ਦੋਸਤੋ, ਆਪਾਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਅਹ ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ। ਆਪਾਂ ਪਿਛਲੀ ਮੀਟਿੰਗ ਦੇ ਵਿੱਚ ਏਜੰਡਾ ਜਿਹੜਾ ਪਾਸ ਕੀਤਾ ਸੀ, ਉਹਦੇ 'ਚ ਆਪਾਂ ਇਹ ਸੀਗਾ ਕਿ ਅੱਜ ਦੀ ਮੀਟਿੰਗ ਰੱਖਣ ਦਾ ਆਪਣਾ ਮਕਸਦ ਇਹ ਹੈ ਕਿ ਆਪਾਂ ਜਿਹੜਾ ਮੈਂਬਰਾਂ ਦਾ, ਸਰਪੰਚਾਂ ਦਾ ਤੇ ਨੰਬਰਦਾਰ ਜਿਹੜੀ ਐਸਸੀ ਆਪਣੇ ਹੈਗੇ ਆ, ਉਹਨਾਂ ਦਾ ਹੌਸਲਾ ਵਧਾਉਣ ਲਈ ਤੇ ਉਹਨਾਂ ਨੂੰ ਇਹ ਗੱਲ ਅਹਿਸਾਸ ਕਰਾਉਣ ਲਈ ਕਿ ਤੁਹਾਡੇ ਨਾਲ ਸਮਾਜ ਖੜਾ ਹੈ, ਆਪਾਂ ਇੱਕ ਪ੍ਰੋਗਰਾਮ ਰੱਖਣਾ। ਸੋ ਉਹਦੇ ਸੰਬੰਧ ਦੇ ਵਿੱਚ ਆਪਾਂ ਪਹਿਲਾਂ ਸੋਲਾਂ ਮਾਰਚ ਵੀ ਰੱਖਿਆ ਸੀ ਤੇ ਸੋਲਾਂ ਮਾਰਚ ਨੂੰ ਇੱਕ ਪ੍ਰੋਗਰਾਮ ਹੋ ਰਿਹਾ ਹਨੂੰਮਾਨਗੜ੍ਹ ਭਾਈਚਾਰੇ ਨਾਲ ਸੰਬੰਧਿਤ, ਜਿਹਦੇ 'ਚ ਆਪਾਂ ਬਤੌਰ ਚੀਫ ਗੈਸਟ ਉੱਥੇ ਜਾਣਾ, ਕਹਿੰਦੇ ਜ਼ਰੂਰੀ ਹੋਣਾ ਤੁਹਾਡਾ ਬਣਦਾ ਹੈ। ਉਹਦੇ ਕਰਕੇ ਡੇਟ ਫਿਰ ਕੁਝ ਸਾਥੀਆਂ ਨਾਲ ਗੱਲ ਕੀਤੀ ਕਿ ਖੜਗੇ ਸਾਹਿਬ ਨੇ ਬੜੀ ਜ਼ਿੰਮੇਵਾਰੀ ਦਿੱਤੀ ਹੈ, ਡਾਕਟਰ ਉਦਿਤ ਰਾਜ ਨੇ, ਰਾਹੁਲ ਗਾਂਧੀ ਜੀ ਨੇ, ਕਾਂਗਰਸ ਹਾਈ ਕਮਾਂਡ ਨੇ। ਕਾਂਗਰਸ ਦੇ ਵਿੱਚ ਇੱਕ ਗੈਰ ਸੰਗਠਿਤ ਮਜ਼ਦੂਰ ਅਤੇ ਮੁਲਾਜ਼ਮ ਵਿਭਾਗ, ਕਾਂਗਰਸ ਪੰਜਾਬੀ ਚ ਇਹਨੂੰ ਕਹਿੰਦੇ ਹੈ, ਕੇ ਕੇ ਸੀ ਇੰਗਲਿਸ਼ ਕਹਿੰਦੇ ਆ, ਜਿਵੇਂ ਯੂਥ ਕਾਂਗਰਸ ਹੈ, ਇਸ ਤਰ੍ਹਾਂ ਹੀ ਕਾਂਗਰਸ ਦੇ ਵਿੱਚ ਇੱਕ ਡਿਪਾਰਟਮੈਂਟ ਹੈ। ਉਸ ਡਿਪਾਰਟਮੈਂਟ ਦਾ ਅ, ਮੈਨੂੰ ਲੱਗਦੀ ਹੈ ਕਿ ਪਹਿਲੀ ਵਾਰ ਕੋਈ ਆਪਣੇ ਭਾਈਚਾਰੇ ਦਾ ਬੰਦਾ ਪੰਜਾਬ ਦਾ ਚੇਅਰਮੈਨ ਬਣਿਆ। ਤੇ ਆਪਾਂ ਚੇਅਰਮੈਨ ਬਣੇ ਪੰਜ ਤਰੀਕ ਦਾ ਆਪਾਂ ਬਣੇ ਆ ਤੇ ਅੱਜ ਤਰੀਕ ਕਿੰਨੀ ਹੋ ਗਈ? ਤੇਈ ਤਰੀਕ ਹੋ ਗਈ। ਅਹ ਕਿੰਨੇ ਅਠਾਰਾਂ ਦਿਨ ਹੋ ਗਏ। ਅਠਾਰਾਂ ਦਿਨਾਂ 'ਚ ਆਪਾਂ ਪੰਜਾਬ 'ਚ ਦੱਸਤਾ ਕਿ ਕਾਂਗਰਸ ਦੇ ਵਿੱਚ ਕੇਕੇਸੀ ਵਿਭਾਗ ਵੀ ਕੋਈ ਹੈਗਾ ਜਿਹਦਾ ਯਾਰ ਗਹਿਰੀ ਚੇਅਰਮੈਨ ਹੈ। ਮਤਲਬ ਇਹ ਗੱਲ ਜਾਣ ਅਹ ਪਹਿਚਾਣ ਬਣਾਉਣੀ ਔਖੀ ਹੈ। ਤੁਸੀਂ ਸਾਰੇ ਸਾਥੀ ਜਿਹੜੇ ਮੇਰੀ ਟੀਮ ਹੋ, ਸਾਰੇ ਤੁਸੀਂ ਵਧਾਈ ਦੇ ਪਾਤਰ ਹੋ। ਤੋ ਇਹ ਜਿਹੜਾ ਆਪਾਂ ਪ੍ਰੋਗਰਾਮ ਰੱਖ ਰਹੇ ਹਾਂ ਸਰਪੰਚਾਂ ਦਾ, ਪੰਚਾਂ ਦਾ, ਨੰਬਰਦਾਰਾਂ ਦਾ, ਇਹ ਸਾਰਾ ਆਪਣਾ ਮਕਸਦ ਇਹ ਹੈ ਕਿ ਪਿਛਲੇ ਦਿਨੀ ਚੰਦਭਾਨ ਦੇ ਵਿੱਚ ਆਪਾਂ ਦੇਖਿਆ ਅਹ ਸਰਪੰਚ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਅਹ ਮਤੇ ਪਿੰਡ ਆਪਾਂ ਦੇਖਿਆ ਇੱਕ ਮਜ਼ਦੂਰ ਆਗੂ ਆ, ਉਹਨੂੰ ਉੱਥੇ ਕੁੱਟਿਆ, ਕੁੱਟਮਾਰ ਕੀਤੀ ਗਈ। ਅੱਜ ਮੈਂ ਇੱਕ ਹੋਰ ਸੁਣ ਰਿਹਾ ਸੀ ਕਿ ਸਰਪੰਚ ਦੇ ਘਰੇ, ਸਰਪੰਚ ਨੇ ਕਿਸੇ ਦੇ ਘਰੇ ਵੜ ਕੇ ਕੁੱਟਮਾਰ ਕੀਤੀ। ਮਤਲਬ ਹਰ ਰੋਜ਼ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਵਾਪਰਦੀਆਂ। ਜਿਹੜੇ ਸਾਡੇ ਵਾਲੇ ਪੰਚ ਸਰਪੰਚ ਨੰਬਰਦਾਰ ਹੈ, ਇਹਨਾਂ ਨੂੰ ਵਿਚਾਰਿਆਂ ਨੂੰ ਦ- ਅਹ ਥਾਣਿਆਂ ਠੂਣਿਆਂ 'ਚ, ਦਫ਼ਤਰਾਂ 'ਚ ਵੜਨ ਨੂੰ ਕੋਈ ਨਹੀਂ ਦਿੰਦਾ, ਇਹਨਾਂ ਨੂੰ ਪੁੱਛਦਾ ਕੋਈ ਨਹੀਂ। ਭਾਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬਦੌਲਤ ਇਹ ਸਰਪੰਚ ਬਣ ਜਾਂਦੇ ਹੈ, ਈਵਨ ਕਿ ਕਈ ਤਾਂ ਸਾਡੇ ਐਮਐਲਏ ਦਾ ਹਾਲ ਇੰਨਾ ਮਾੜਾ ਹੈ ਵੀ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਰਿਜ਼ਰਵੇਸ਼ਨ ਕਰਕੇ ਬਣਾਉਣਾ ਪੈਂਦਾ, ਉਹਨਾਂ ਨੂੰ ਬਣ ਜਾਂਦੇ ਹੈ, ਪਰ ਉਦੋਂ ਬਾਅਦ ਪ੍ਰਸ਼ਾਸਨ ਦੇ ਵਿੱਚ ਪੁੱਛਗਿੱਛ ਨਾ ਹੋਵੇ, ਸੁਣਵਾਈ ਨਾ ਹੋਵੇ, ਤਾਂ ਫਿਰ ਬੰਦਾ ਮਤਲਬ ਲੋਕ ਇਹ ਕਹਿਣ ਲੱਗ ਜਾਂਦੇ ਵੀ ਇਹ ਤਾਂ ਐਸਸੀ ਆ ਯਾਰ, ਇਹ ਤਾਂ ਹੀ ਹੁੰਦੇ ਆ।
ਵੀ ਉਹ ਤਾਂ ਹੀ ਹੁੰਦੇ ਆ ਯਾਰ, ਮਤਲਬ ਜਿੰਨੇ ਰਿਜ਼ਰਵ ਹਲਕੇ ਹੈ, ਰਿਜ਼ਰਵ ਹਲਕੇ ਦੇ ਵਿੱਚ ਤੁਸੀਂ ਨਿਗਾਹ ਮਾਰੋ ਸਾਰੇ, ਜਦੋਂ ਟਰਾਲਾ ਬਣ ਜਾਂਦਾ ਉਹ 'ਚ ਕਿ ਯਾਰ ਹਲਕਾ ਰਿਜ਼ਰਵ ਹੋਣਾ ਹੈ ਵੀ ਤਾਂ ਹੀ ਸੜਕ ਨਹੀਂ ਬਣਨੀ। ਮਤਲਬ ਸੁਣਦਾ ਕੋਈ ਨਹੀਂ ਇਹਨਾਂ ਦੀ। ਉਹਦਾ ਕਾਰਨ ਇਹ ਮੈਂ ਸਮਝਦਾ ਕਿ ਅਸੀਂ ਸਮਾਜ ਦੇ ਨਾਲ ਜੁੜੇ ਨਹੀਂ ਹੈਗੇ। ਜਦੋਂ ਸਮਾਜ ਦੇ ਨਾਲ ਅਸੀਂ ਜੁੜਾਂਗੇ ਤਾਂ ਸਮਾਜਿਕ ਤੌਰ ਤੇ ਮੈਂ ਚਾਹੁੰਦਾ ਕਿ ਇਹਨਾਂ ਮੈਂਬਰਾਂ ਨੂੰ, ਸਰਪੰਚਾਂ ਨੂੰ, ਆਪਣੇ ਜਿਹੜੇ ਨੁਮਾਇੰਦੇ ਹੈ, ਇਹਨਾਂ ਨੂੰ ਬੂਸਟ ਕਰੀਏ, ਅਸੀਂ ਹੌਸਲਾ ਦਈਏ ਕਿ ਯਾਰ ਤੁਹਾਡੇ ਨਾਲ ਅਸੀਂ ਖੜੇ ਹਾਂ, ਤੁਸੀਂ ਡਟ ਕੇ ਚਿੰਤਾ ਕਰਨ ਦੀ ਲੋੜ ਨਹੀਂ ਹੈ ਕਿ ਤੁਸੀਂ ਆਪਦੇ ਤਰੀਕੇ ਨਾਲ ਕੰਮ ਕਰੋ। ਫਿਰ ਪ੍ਰਸ਼ਾਸਨ ਵੀ ਥੋੜਾ ਬਹੁਤ ਇਹਨਾਂ ਦੀ ਰਿਸਪੈਕਟ ਕਰਨ ਲੱਗ ਜੂਗਾ ਕਿ ਹਾਂ ਯਾਰ ਇਹਨਾਂ ਦੇ ਨਾਲ ਘੱਟੋ ਘੱਟ ਇਹ ਬੰਦੇ ਖੜੇ ਆ। ਤੋ ਇਹਦੇ ਲਈ ਸਾਰੇ ਮਾਮਲੇ ਨੂੰ ਲੈ ਕੇ ਅਸੀਂ ਇੱਕ ਸੰਯੁਕਤ ਦਲਿਤ ਮੋਰਚਾ ਬਣਾਇਆ। ਤੇ ਸੰਯੁਕਤ ਦਲਿਤ ਮੋਰਚਾ ਜਿਹੜਾ ਉਹ 'ਚ ਪੱਚੀ ਤੀਹ ਜਥੇਬੰਦੀਆਂ ਸ਼ਾਮਲ ਹੈ। ਸੋ ਸੰਯੁਕਤ ਮੋਰਚਾ ਬਣਾਉਣ ਦੇ ਲਈ ਵੀ ਜਦੋਂ ਮੀਟਿੰਗ ਹੋਈ ਸੀ ਜਲੰਧਰ, ਤੇ ਉਸ ਮੀਟਿੰਗ ਦੇ ਵਿੱਚ ਵੀ ਮਤਲਬ ਤੁਹਾਡੇ ਇਸ ਭਰਾ ਕਿਰਨਜੀਤ ਗਹਿਰੀ ਦਾ ਸੁਝਾਅ ਸੀਗਾ ਕਿ ਕਾਊਂਟਰ ਕਰਨ ਵਾਸਤੇ ਉਸ ਤਰ੍ਹਾਂ ਦੀ ਮੂਵਮੈਂਟ, ਉਸ ਤਰ੍ਹਾਂ ਦਾ ਜਵਾਬ ਦਿਓ। ਤੋ ਅਸੀਂ ਮੈਂ ਇੱਥੇ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਤਾਂ ਫਿਰ ਜਦੋਂ ਮੈਂ ਉੱਥੇ ਰੱਖੀ ਗੱਲ ਕਿ ਸਾਨੂੰ ਸੰਯੁਕਤ ਦਲਿਤ ਮੋਰਚੇ ਦਾ ਗਠਨ ਕਰਨਾ ਚਾਹੀਦਾ ਹੈ, ਇਹਨੂੰ ਸ਼ਾਰਟ 'ਚ ਅੰਗਰੇਜ਼ੀ 'ਚ ਕਹੀਏ ਤਾਂ ਐਸਡੀਐਮ ਬਣੂਗਾ। ਕਾਨੂੰਗੋ ਰਣਜੀਤ ਸਿੰਘ ਜੀ ਨੂੰ ਤੇ ਸਾਧੂ ਸਿੰਘ ਰੋਮਾਣਾ ਜੀ ਨੂੰ, ਤੇ ਅੱਜ ਆਪਣੀ ਮੀਟਿੰਗ ਕਈ ਵਾਰ ਐਫਸੀਆਈ ਤੋਂ ਸਾਥੀ ਰਿਟਾਇਰ ਹੋਏ ਹੈ ਫਾਜਾ ਸਿੰਘ ਜੀ ਗਿੱਦੜਬਾਹਾ ਤੋਂ, ਇਹ ਵੀ ਆਪਣੀ ਟੀਮ 'ਚ ਅੱਜ ਸ਼ਾਮਲ ਹੋਏ ਹੈ। ਤੋ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਨੂੰ, ਤੁਹਾਨੂੰ welcome ਕਰਦੇ ਹਾਂ ਤੇ ਨਾਲ ਹੀ ਇਹਨਾਂ ਨੂੰ ਜ਼ਿੰਮੇਵਾਰੀ ਆਪਾਂ ਦਿੰਦੇ ਹਾਂ ਕਿ ਦਲਿਤ ਮਹਾਂਪੰਚਾਇਤ ਜਿਹੜਾ ਆਪਣਾ ਸੋਸ਼ਲ ਆਰਗੇਨਾਈਜੇਸ਼ਨ ਵਿੰਗ ਹੈਗਾ, ਜਿਹਦੇ ਵੱਲੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ, ਤੋ ਉਸ ਦੀ ਜਿਹੜੀ ਕਮੇਟੀ ਹੈ ਦਲਿਤ ਮਹਾਂਪੰਚਾਇਤ ਦੀ ਸੂਬਾ ਕਮੇਟੀ 'ਚ ਇਹ ਪੜ੍ਹੇ ਲਿਖੇ ਸਾਥੀਆਂ ਨੂੰ ਆਪਾਂ ਜੀ ਆਇਆਂ ਸ਼ਾਮਲ ਕਰਦੇ ਹਾਂ, ਅਹੁਦੇਦਾਰ ਉਹਦੇ ਅਨਾਉਂਸ ਕਰ ਦਿਆਂਗੇ।
ਠੀਕ ਹੈ।
ਤੇ ਨਾਲ ਹੀ ਜਿਹੜੀ ਕਾਂਗਰਸ ਪਾਰਟੀ ਨੂੰ ਜ਼ਿੰਮੇਵਾਰੀ ਆਪਾਂ ਨੂੰ ਦਿੱਤੀ ਹੈ, ਉਸ ਕਾਂਗਰਸ ਪਾਰਟੀ ਦੀ ਜ਼ਿੰਮੇਵਾਰੀ ਦੇ ਵਿੱਚ ਵੀ ਸਾਧੂ ਸਿੰਘ ਰੋਮਾਣਾ ਜੀ ਨੂੰ ਤੇ ਰਣਜੀਤ ਸਿੰਘ ਕਾਨੂੰਗੋ ਨੂੰ ਤੇ ਫਾਜਾ ਸਿੰਘ ਨੂੰ, ਇਹਨਾਂ ਨੂੰ ਆਪਾਂ ਕੇਕੇਸੀ ਦੇ ਵਿੱਚ ਵੀ ਸ਼ਾਮਲ ਕਰਦੇ ਹਾਂ ਤੇ ਆਪਣੀ ਸੋਸ਼ਲ ਵਿੱਚ ਵੀ ਸ਼ਾਮਲ ਕਰਦੇ ਹਾਂ। ਸੋ ਸਾਰਾ ਤੁਹਾਨੂੰ welcome.
ਜਿੰਦਾਬਾਦ ਜਿੰਦਾਬਾਦ, ਨੈਸ਼ਨਲ ਦਲਿਤ ਮਹਾਂਪੰਚਾਇਤ ਜਿੰਦਾਬਾਦ ਜਿੰਦਾਬਾਦ। ਗਹਿਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਗਹਿਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਗਹਿਰੀ ਸਾਹਿਬ ਤੁਹਾਡੀ ਸੋਚ ਤੇ, ਗਹਿਰੀ ਸਾਹਿਬ ਤੁਹਾਡੀ ਸੋਚ ਤੇ ਡਾਕਟਰ ਅੰਬੇਡਕਰ ਅਮਰ ਰਹੇ। ਅਮਰ ਰਹੇ, ਅਮਰ ਰਹੇ। ਕਹਿੰਦਾ ਵੀ ਵਾਕਈ ਉਹਨਾਂ ਪੰਜਾਬ 'ਚ ਧੱਕਾ ਹੀ ਬਹੁਤ ਹੁੰਦਾ। ਤੇ ਉਹਦਾ ਨੰਬਰ ਵੀ ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਯਾਰ ਵੀ ਮੈਂ ਕਾਰਡ ਲੈ ਕੇ ਆਉਂਗਾ, ਜਾਣਾ ਉਹਦੇ ਕੋਲੇ। ਤੇ ਹੋਰ ਮਿਲਿਆ ਸੀ ਮੈਂ ਆਪਣੇ ਬਰਕੰਦੀ, ਉਹ ਮੇਰੇ ਮਿੱਤਰ ਦਾ ਹੀ ਹੈ ਬੇਟਾ ਸਰਪੰਚ ਹੈ ਜੀ, ਲੱਕੜਾਂ ਦਾ ਕੰਮ ਕਰਦੇ ਆ। ਉਹ ਵੀ ਕਹਿੰਦੇ ਵੀ ਚੱਲਾਂਗੇ ਨਾਲ ਕੇ ਸਾਰੀ ਪੰਚਾਇਤ ਨੂੰ, ਕਹਿੰਦੇ ਵੀ ਜਿਹੜੇ ਆਪਣੇ ਇੱਥੇ ਮੈਂਬਰ ਸਰਪੰਚ ਹੈ ਨਿਗਾਹ 'ਚ ਸਾਡੇ ਆਸੇ ਪਾਸੇ, ਕਹਿੰਦੇ ਉਹਨਾਂ ਨੂੰ ਵੀ ਅਸੀਂ ਸੁਨੇਹਾ ਲਾਵਾਂਗੇ। ਰਿਸਪੌਂਸ ਜੇ ਕਹੀਏ ਤਾਂ ਬਹੁਤ ਵਧੀਆ ਮਿਲਦਾ ਜਿਹਦੇ ਕੋਲ ਗੱਲ ਕਰਦੇ ਹਾਂ।
ਤੇ ਜਿਹੜੀ ਮੈਂ ਕਾਰਡ ਲੈ ਕੇ ਜਾਊਂਗਾ, ਚਲੋ ਸੌ ਇੱਕ ਵਾਰੀ ਦੇ ਦਿਓ। ਮੈਨੂੰ ਉਮੀਦ ਹੈ ਵੀ ਮੈਂ ਦਸ ਤਰੀਕ ਤੋਂ ਪਹਿਲਾਂ ਪਹਿਲਾਂ ਪੂਰਾ ਹਲਕਾ ਕਵਰ ਕਰ ਲਵਾਂਗਾ। ਤੇ ਬਾਤ ਕਰਨ ਵਾਲੇ, ਸਾਡੀ ਬਾਂਹ ਫੜਨ ਵਾਲੇ, ਇਹਨਾਂ ਦਾ ਜਿਹੜਾ ਦਲਿਤ ਮਹਾਪੰਚਾਇਤ ਬਣਾਉਣ ਦਾ ਮਤਲਬ ਹੈ, ਇਹਦੇ ਚ ਐ ਨਹੀਂ ਵੀ ਇਕੱਲੇ ਮਜ਼੍ਹਬੀ ਸਿੱਖਾਂ ਦਾ ਜਾਂ ਇਕੱਲੇ ਰਮਦਾਸੀਏ ਸਿੱਖ ਹੈ। ਦਲਿਤ ਦਾ ਮਤਲਬ ਹੁੰਦਾ ਦੱਬੇ ਕੁਚਲੇ, ਕਿਸੇ ਵੀ ਕਾਸਟ ਨਾਲ ਕੋਈ ਸੰਬੰਧ ਰੱਖਦਾ। ਇਹਨਾਂ ਦਾ ਜਾਤ ਪਾਤ ਨਾਲ ਕੋਈ ਮਤਲਬ ਨਹੀਂ। ਇਹਨਾਂ ਨੇ ਜਿਵੇਂ ਕੱਲਾ ਨਾਂ ਦੱਸਣ ਲਈ ਕਿਹਾ ਸੀਗਾ, ਸੌਰੀ, ਮੈਂ ਮਾਫੀ ਮੰਗਦਾ, ਪਰ ਗੱਲ।
ਇਹਦਾ ਜਿਹੜਾ ਪ੍ਰੋਗਰਾਮ ਰੱਖਿਆ ਗਾ ਉਹ ਦੋ ਮਾਰਚ ਦਾ ਰੱਖਿਆ ਵਾ ਧਰਮਕੋਟ, ਕਿ ਉੱਥੇ ਹੋਰ ਵੀ ਐਸੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਇਸ ਗੱਲ ਲਈ ਮੈਂਟਲੀ, ਜਿਵੇਂ ਸਾਧੂ ਸਿੰਘ ਰਾਣਾ ਜੀ ਨੇ ਜ਼ਿਕਰ ਕੀਤਾ ਕਿ ਬਈ ਅਸੀਂ ਜਾਂ ਸਾਡੇ ਬੰਦੇ ਆਪਣੇ ਬੰਦਿਆਂ ਦੇ ਪੈਰ ਖਿੱਚਣ ਲੱਗ ਜਾਂਦੇ। ਤੋ ਸਾਡਾ ਮਕਸਦ ਉਸ ਮੋਰਚੇ ਦੇ ਵਿੱਚ ਇਹੀ ਹੈ, ਸਾਰਿਆਂ ਨੂੰ ਇਸ ਇਸ ਲਈ ਤਿਆਰ ਕਰਨਾ ਹੈ ਮੈਂਟਲੀ ਤੌਰ ਤੇ ਕਿ ਯਾਰ ਤੁਸੀਂ ਘੱਟੋ ਘੱਟ ਆਪਦੇ ਬੰਦਿਆਂ ਦੇ ਖਿਲਾਫ ਤਾਂ ਖੜੇ ਨਾ ਹੋ, ਤੁਹਾਡੇ ਕੋਲੇ ਹੋਰ ਬਹੁਤ ਚੀਜ਼ ਹੈ। ਉੱਥੇ ਉਸ ਮੀਟਿੰਗ ਦੇ ਵਿੱਚ ਇੱਕ ਜ਼ਿਕਰ ਆਇਆ, ਉੱਥੇ ਇੱਕ ਬੰਦਾ ਸਾਥੀ ਨਵਾਂ ਨਵਾਂ, ਜਿਹੜੇ ਨਵੇਂ ਨਵੇਂ ਲੀਡਰ ਹੁੰਦੇ ਆ ਨਾ, ਉਹ ਕਈ ਵਾਰੀ ਉਹਨਾਂ ਨੂੰ ਪਤਾ ਨਹੀਂ ਹੁੰਦਾ, ਤੋ ਜਿਵੇਂ ਫੀਡ ਕੀਤਾ ਹੁੰਦਾ ਉਵੇਂ ਉਹ ਚੱਲ ਪੈਂਦੇ ਆ। ਉਹਨੇ ਉੱਥੇ ਭਾਸ਼ਣ ਕੀਤਾ, ਮੇਰੇ ਤੋਂ ਪਹਿਲਾਂ ਜਦੋਂ ਬੋਲਿਆ ਉਹ, ਸਾਨੂੰ ਜੀ ਆਪਦੇ ਐਸਸੀ ਐਮਐਲਏ ਨੂੰ ਘੇਰਨਾ ਚਾਹੀਦਾ, ਸਾਨੂੰ ਇਹ ਕਰਨਾ ਚਾਹੀਦਾ। ਜਦੋਂ ਮੈਂ ਬਾਅਦ ਚੋਂ ਮੈਂ ਉੱਥੇ ਜਦੋਂ ਬੋਲਿਆ, ਮੈਂ ਉਹਨੂੰ ਕਿਹਾ ਵੀ ਗੱਲ ਇਹ ਹੈ, ਪਹਿਲਾਂ ਤਾਂ ਮਾਈਂਡ ਸਾਫ਼ ਕਰੋ, ਇਸ ਗੱਲ ਲਈ ਸਾਫ਼ ਕਰੋ ਕਿ ਘੱਟੋ ਘੱਟ ਅਸੀਂ ਆਪਣੇ ਬੰਦਿਆਂ ਦੇ ਖਿਲਾਫ ਨਹੀਂ ਜਾਣਾ। ਜਦੋਂ ਤੁਸੀਂ ਆਪਣੇ ਬੰਦਿਆਂ ਦੇ ਖਿਲਾਫ ਨਹੀਂ ਜਾਓਗੇ ਤਾਂ ਫਿਰ ਸਿਸਟਮ ਦੇ ਉੱਤੇ ਪ੍ਰਭਾਵ ਪਊਗਾ, ਸਿਸਟਮ ਨੂੰ ਪਤਾ ਲੱਗੂਗਾ ਘੱਟੋ ਘੱਟ ਇਕੱਠੇ ਸਾਡੀਆਂ। ਕੇ ਕੇ ਸੀ ਪੰਜਾਬ ਕਾਂਗਰਸ ਤੇ ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਸੋਸ਼ਲ ਆਰਗੇਨਾਈਜੇਸ਼ਨ ਡੋਮਾ ਪਰਿਸੰਘ, ਅੱਜ ਬਠਿੰਡਾ ਵਿਖੇ ਅਸੀਂ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਫੈਸਲਾ ਲਿਆ ਗਿਆ ਕਿ ਪਿਛਲੇ ਕਈ ਦਿਨਾਂ ਤੋਂ ਜਦੋਂ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਉਦੋਂ ਤੋਂ ਲੈ ਕੇ ਦਲਿਤਾਂ ਦੇ ਉੱਪਰ ਜ਼ਬਰ ਤੇ ਜ਼ੁਲਮ ਹੋ ਰਿਹਾ ਹੈ। ਜਿੱਤੇ ਹੋਏ ਪੰਚ, ਸਰਪੰਚ ਜਾਂ ਬਣੇ ਹੋਏ ਨੰਬਰਦਾਰ ਜਾਂ ਸਮਾਜ ਦੇ ਵਿੱਚ ਕੰਮ ਕਰਨ ਵਾਲੇ ਅਹੁਦੇਦਾਰ ਸਾਹਿਬਾਨ, ਵੱਖ-ਵੱਖ ਸੋਸ਼ਲ ਆਰਗੇਨਾਈਜੇਸ਼ਨਾਂ ਦੇ ਵਿੱਚ ਜਾਂ ਪੋਲੀਟੀਕਲ ਜਥੇਬੰਦੀਆਂ ਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਆਗੂ ਸਾਹਿਬਾਨ ਹੈ ਦਲਿਤ ਸਮਾਜ ਦੇ ਵਿੱਚੋਂ, ਉਹਨਾਂ ਦੇ ਉੱਪਰ ਪੁਲਸੀਆ ਤਸ਼ੱਦਦ ਤੇ ਧਨਾਢਾਂ ਵੱਲੋਂ ਜ਼ਬਰ ਕੀਤਾ ਜਾ ਰਿਹਾ। ਤੋ ਇਹ ਸਾਰੇ ਮਾਮਲੇ ਨੂੰ ਲੈ ਕੇ ਅੱਜ ਅਸੀਂ ਇਹਦੇ ਚਿੰਤਾ ਪ੍ਰਗਟ ਕਰਦੇ ਹਾਂ, ਇੱਕ ਫੈਸਲਾ ਲਿਆ। ਪਿਛਲੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਸੀ ਅਸੀਂ ਕਿ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਐਸਸੀ ਸਰਪੰਚਾਂ, ਪੰਚਾਂ, ਨੰਬਰਦਾਰਾਂ ਤੇ ਸੋਸ਼ਲ ਆਰਗੇਨਾਈਜੇਸ਼ਨਾਂ ਦੇ ਆਗੂਆਂ ਦਾ ਇੱਕ ਸਨਮਾਨ ਬਹਾਲ ਕਰਾਓ, ਅਧਿਕਾਰ ਪਛਾਣੋ ਸੰਮੇਲਨ ਸਮਾਗਮ ਬਠਿੰਡਾ ਦੇ ਟੀਚਰ ਹੋਮ ਚ ਕਰਾਉਣ ਜਾ ਰਹੇ ਹਾਂ।
ਉਹਦੀ ਤਿਆਰੀ ਵਜੋਂ ਅੱਜ ਮੀਟਿੰਗ ਹੋਈ ਸੀ। ਮੀਟਿੰਗ ਬੜੀ ਸਫਲ ਹੋਈ ਤੇ ਨਾਲ ਸਾਨੂੰ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਸਾਡੇ ਵਿੱਚ ਪ੍ਰਿੰਸੀਪਲ ਸਾਧੂ ਸਿੰਘ ਰੋਮਾਣਾ ਤੇ ਰਿਟਾਇਰ ਕਾਨੂੰਗੋ ਰਣਜੀਤ ਸਿੰਘ ਤੇ ਐਫਸੀਆਈ ਚੋਂ ਰਿਟਾਇਰ ਫਾਜਾ ਸਿੰਘ ਜੀ ਗਿੱਦੜਬਾਹਾ ਤੋਂ, ਇਹਨਾਂ ਨੇ ਨੈਸ਼ਨਲ ਦਲਿਤ ਮਹਾਪੰਚਾਇਤ ਨੂੰ ਅਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ। ਇਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ। ਤੇ ਆਉਣ ਵਾਲੇ ਸਮੇਂ 'ਚ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਦਾ ਜਿਹੜਾ ਸਾਡਾ ਇਹ ਵਿੰਗ ਹੈਗਾ, ਮੈਨੂੰ ਖੜਗੇ ਸਾਹਿਬ ਨੇ, ਰਾਹੁਲ ਗਾਂਧੀ ਜੀ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਜਿਹੜੀ ਜ਼ਿੰਮੇਵਾਰੀ ਸੌਂਪੀ ਹੈ, ਉਹ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਦਲਿਤਾਂ ਦੇ ਉੱਪਰ ਹੁੰਦੇ ਜ਼ਬਰ ਤੇ ਜ਼ੁਲਮ ਨੂੰ ਰੋਕਣ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਦੇ ਪਲੇਟਫਾਰਮ ਤੇ ਅਸੀਂ ਇੱਕ ਸਮਾਗਮ ਜਿਹੜਾ ਹੈ ਇਤਿਹਾਸਕ ਸਮਾਗਮ ਕਰਾਂਗੇ। ਤਾਂ ਮੈਂ ਸਮੁੱਚੇ ਪੰਜਾਬ ਦੇ ਐਸਸੀ ਬੀਸੀ ਪੰਚਾਂ ਨੂੰ, ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਤੇ ਸੋਸ਼ਲ ਆਰਗੇਨਾਈਜੇਸ਼ਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਆਓ ਤੇਈ ਮਾਰਚ ਨੂੰ ਸਾਰੇ ਬਠਿੰਡੇ ਦੀ ਧਰਤੀ ਤੇ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਰੂਪਰੇਖਾ ਦਈਏ ਤੇ ਜੋ ਦਹਿਸ਼ਤ ਦਾ ਮਾਹੌਲ ਦਲਿਤ ਸਰਪੰਚਾਂ ਦੇ ਉੱਪਰ, ਦਲਿਤ ਪੰਚਾਂ ਦੇ ਉੱਪਰ, ਦਲਿਤ ਆਗੂਆਂ ਦੇ ਉੱਪਰ ਅਤਿਆਚਾਰ ਕਰਕੇ ਦਹਿਸ਼ਤ ਦਾ ਮਾਹੌਲ ਜੋ ਬਣਾਇਆ ਜਾ ਰਿਹਾ ਹੈ, ਉਸ ਦਹਿਸ਼ਤ ਦੇ ਮਾਹੌਲ ਨੂੰ ਖਤਮ ਕਰੀਏ। ਕਿਉਂਕਿ ਅਸੀਂ ਇਹ ਸਮਝਦੇ ਹਾਂ, ਉਹ ਇੱਕ ਕਹਾਵਤ ਜਿਵੇਂ ਹੁੰਦੀ ਹੈ ਕਿ ਬਈ ਜੇ ਤਾਰ 'ਚ ਕਰੰਟ ਨਾ ਹੋਵੇ ਤਾਂ ਉਹਨੂੰ ਹਰ ਕੋਈ ਮੂੰਹ ਨਾਲ ਛਿੱਲ ਦਿੰਦਾ। ਤੇ ਸਮੁੱਚਾ ਦਲਿਤ ਭਾਈਚਾਰਾ ਜਦੋਂ ਤੱਕ ਆਪਦੇ ਅੰਦਰ ਗਿਆਰਾਂ ਹਜ਼ਾਰ ਵੋਟ ਦਾ ਕਰੰਟ ਨਹੀਂ ਪੈਦਾ ਕਰਦਾ, ਉਦੋਂ ਤੱਕ ਜ਼ਬਰ ਜ਼ੁਲਮ ਬੰਦ ਨਹੀਂ ਹੋਣੇ। ਤੇ ਇਸ ਲਈ ਆਓ ਆਪਾਂ ਤੇਈ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਤੇ ਇਕੱਠੇ ਹੋਈਏ। ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਕਿਹਾ ਮਨੁੱਖ ਤੋਂ ਮਨੁੱਖ ਦੀ ਲੁੱਟ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ ਤੇ ਇਸ ਬਾਬਾ ਸਾਹਿਬ ਅੰਬੇਡਕਰ ਦੇ ਮਿਸ਼ਨ ਨੂੰ, ਸ਼ਹੀਦ ਆਜ਼ਮ ਭਗਤ ਸਿੰਘ ਦੇ ਮਿਸ਼ਨ ਨੂੰ ਵਿਚਾਰੀਏ। ਕਾਨੂੰਨੀ ਅਧਿਕਾਰ ਸਾਡੇ ਕੀ ਨੇ, ਐਸਸੀ ਐਸਟੀ ਐਕਟ ਕੀ ਹੈ, ਇਹ ਸਾਰਿਆਂ ਨੂੰ ਕਿਵੇਂ ਲਾਗੂ ਕਰਾਇਆ ਜਾ ਸਕਦਾ ਹੈ। ਤੁਹਾਨੂੰ ਅਪੀਲ ਹੈ ਕਿ ਸਾਰੇ ਜਣੇ ਆ ਕੇ ਆਪਣੇ ਕੀਮਤੀ ਵਿਚਾਰ ਇਸ ਤੇਈ ਮਾਰਚ ਦੇ ਪ੍ਰੋਗਰਾਮ 'ਚ ਬਠਿੰਡਾ ਦੀ ਧਰਤੀ ਤੇ ਪਹੁੰਚ ਕੇ ਦਿਓ। ਅਸੀਂ ਤੁਹਾਡੇ ਸਾਰਿਆਂ ਦੇ ਧੰਨਵਾਦੀ ਹੋਵਾਂਗੇ।